ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਰਜੀਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਦੁੱਧ ਦਾ ਕੰਮ ਕਰਦੇ ਆ, ਦੇਖ ਸਕਦੇ ਹੋ ਬਹੁਤ ਗਿਣਤੀ 'ਚ ਬਾਈ ਦੇ ਪਸ਼ੂ ਰੱਖੇ ਹੋਏ ਆ। ਫਾਰਮ ਦੀ ਇੱਕ ਗਾਂ ਬਾਈ ਦੀ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਸੋਨੀ ਮੈਂਬਰ ਸਰਜੀਤਪੁਰਾ ਜੀ।
ਪਿੰਡ ਸਰਜੀਤਪੁਰਾ, ਤਹਿਸੀਲ ਜੀ?
ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ ਜੀ। ਆਪਣਾ ਪਿੰਡ ਬਾਈ ਕਿਹੜੇ ਰੋਡ ਤੇ ਰਹਿ ਜਾਂਦਾ ਜੀ?
ਇਹ ਬਰਨਾਲਾ ਬਾਜਾ ਰੋਡ ਤੇ ਰਹਿ ਗਿਆ ਜੀ।
ਠੀਕ ਆ। ਆਪਣੇ ਪਿੰਡ ਤੋਂ ਜਲਾਲ ਕਿੰਨੀ ਕੁ ਵਾਟ ਆ ਜੀ?
2 ਕਿਲੋਮੀਟਰ ਜੀ।
ਜਲਾਲ ਦੇ ਨੇੜੇ ਪਿੰਡ ਰਹਿ ਜਾਂਦਾ ਬਾਈ ਦਾ 2 ਕਿਲੋਮੀਟਰ ਤੇ। ਤੇ ਬਾਈ ਫਾਰਮ ਦਾ ਕੰਮ ਆਪਣਾ?
ਹਾਂਜੀ ਹਾਂਜੀ।
ਤੇ ਇਹ ਗਾਂ ਦੀ ਕੀ ਡਿਟੇਲ ਆ ਜੀ, ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹਨੇ ਤੀਜੇ ਸੂਏ ਸੂਣਾ ਜੀ।
ਤੀਜੇ ਸੂਏ ਸੂਣਾ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਹਫਤਾ ਲੈ ਜੂ, ਹਫਤੇ ਦੀ ਕੱਚੀ ਹੈ ਜੀ।
ਇੱਕ ਹਫਤਾ ਡੇਟ ਮੁਤਾਬਕ ਲੈ ਜੂ।
ਹਾਂਜੀ ਹਾਂਜੀ ਹਾਂਜੀ।
ਤੇ ਪਿਛਲੇ ਸੂਏ ਬਾਈ ਕਿੰਨਾ ਦੁੱਧ ਚੋਇਆ?
30 ਲੀਟਰ ਚ ਹੋਇਆ ਜੀ ਪਿਛਲੇ ਸੂਏ।
ਚੋਇਆ ਵਾ ਆਪਣਾ ਜੀ?
ਹਾਂਜੀ ਹਾਂਜੀ।
ਕਿੰਨਾ ਕੁ ਦੇ ਦੂ ਬਾਈ ਐਤਕੀ ਯਾਰ?
ਇਹ 30 ਪਲੱਸ ਦੇਊ ਜੀ, 35 ਦੇਊ ਜੀ।
35 ਦੀ ਉਮੀਦ ਆ। ਤੋਰ ਕੇ ਦਿਖਾ ਦਿਓ ਜੀ।
ਹਾਂਜੀ ਹਾਂਜੀ।
ਸੀਮਨ ਬਾਈ ਨੇ ਆਪਣੀ ਗੱਲ ਕਰਾਈ ਸੀ, ਜਿਹੜੇ ਡਾਕਟਰ ਤੋਂ ਸੀਮਨ ਭਰਾਇਆ ਗਾ, ਡਾਕਟਰ ਦੇ ਦੱਸਣ ਮੁਤਾਬਕ ABS ਦੇ ਸਨੋਮੈਨ ਦਾ ਸੀਮਨ ਲੱਗਿਆ ਵਾ। ਪ੍ਰੋਪਰ ਰਿਕਾਰਡ ਬਾਈ ਕੋਲ ਹੈਗਾ, ਬਾਕੀ ਡਾਕਟਰ ਨਾਲ ਤੁਸੀਂ ਗੱਲ ਵੀ ਕਰ ਸਕਦੇ ਆ ਜਿਹੜਾ ਵੀਰ ਲੈ ਕੇ ਜਾਊਗਾ। ਕੱਦ ਕਾਠ ਦੇ ਪੱਖ ਤੋਂ ਚੰਗੀ ਆ ਤੇ ਉੱਚੇ ਲੰਮੇ ਕੱਦ ਕਾਠ ਦੀ, ਸੋਹਣੀ ਫੇਸ ਕੁਆਲਿਟੀ। ਬਾਈ ਦੱਸਦਾ ਏ ਤੀਜੇ ਸੂਏ ਸੂਣਾਗਾ ਤੇ ਲਗਭਗ ਹਫ਼ਤੇ ਦੀ ਕੱਚੀ ਆ, 2-4 ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਬਾਕੀ ਹਵਾਨਾ ਚੈੱਕ ਕਰ ਲਓ ਜੀ, ਰੋਕ ਲਾ ਵੀਰ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ ਆ, ਲਗਭਗ ਹਫ਼ਤੇ ਤੱਕ ਪੂਰਾ ਵੱਡਾ ਹਵਾਨਾ ਤਿਆਰ ਕਰ ਲੈਣਾ ਜੀ। ਤੇ ਬਾਈ ਸੀਲ ਸਾਊ ਪੂਰੀ ਆ ਜੀ?
ਪੂਰੀ ਜੀ ਪੂਰੀ ਇਧਰ।
ਪੂਰੀ ਸੀਲ ਸਾਊ ਆ, ਤੁਸੀਂ ਦੇਖ ਸਕਦੇ ਹੋ।
ਕਿਵੇਂ ਮਰਜ਼ੀ ਚੋ ਜੀ।
ਬਾਕੀ ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਸੋਹਣਾ ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਹੱਥੀ ਚਵਾਈ ਵਾਲੇ ਆ ਜੀ। ਆਪਾਂ ਤਾਂ ਬਾਈ ਮਸ਼ੀਨ ਤੇ ਚੋਂਦੇ ਹੋਵਾਂਗੇ ਫਿਰ।
ਮਸ਼ੀਨ ਤੇ ਵੀ ਚੋ ਲੈਂਦੇ, ਹੱਥੀਂ ਵੀ ਚੋ ਲੈਂਦੇ।
ਠੀਕ ਆ ਜੀ, ਕੋਈ ਚੱਕਰ ਨਹੀਂ ਗਾ ਪੂਰੀ।
ਨਾ ਜੀ ਨਾ, ਕਿਵੇਂ ਮਰਜ਼ੀ ਜੀ।
ਤੇ ਥਣਾਂ ਥੁਣਾਂ ਦੀ ਬਾਈ ਓਕੇ ਆ ਜਮਾ?
ਜਮਾ ਓਕੇ ਜੀ, ਜਮਾ।
ਠੀਕ ਆ ਜੀ। ਬਾਕੀ ਤਸੱਲੀ ਤੁਸੀਂ ਆ ਕੇ ਕਰ ਲਿਓ। ਬਾਈ ਕਹਿੰਦਾ 30 ਲੀਟਰ ਆਪਣਾ ਚੋਇਆ ਵਾ ਪਿਛਲੇ ਸੂਏ ਤੇ, ਐਤਕੀ ਯਾਰ 35 ਦੀ ਉਮੀਦ ਕਰਦੇ ਆ।
ਆਹ ਦੇਖੋ ਜੀ ਬਹਾਨੇ, ਆਹ ਦੇਖੋ ਜੀ।
ਵਾਲਟੇਲਾ ਤੁਸੀਂ ਹਵਾਨੇ 'ਚ ਦੇਖ ਸਕਦੇ ਹੋ, ਆ ਸਾਰੀਆਂ ਵਾਲਟੇਲਾਂ ਕੱਢ ਕੇ ਸੂਣਾ। ਬਾਕੀ ਹੈਵੀ ਢਾਂਚਾ ਜੀ, ਕੱਦ ਕਾਠ ਚੰਗਾ। ਮੁੱਲ ਬਾਈ ਇਹਦਾ?
90,000 ਆ ਜੀ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਥੋੜਾ ਜਿਹਾ ਹੋ ਜੂਗਾ ਜੀ।
ਠੀਕ ਆ ਜੀ। 90,000 ਰੁਪਿਆ ਬਾਈ ਡਿਮਾਂਡ ਕਰਦੇ ਆ, ਬਾਈ ਕਹਿੰਦਾ ਮਾਨਤਾਨ ਹੋ ਜਾਊਗਾ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।